ਸ਼ੁਭਰਾਤਰੀ ਬਿਲਾਕੇ ਕੀ ਕੀ ਤਿਆਰੀ ਕੀਤੀ ਰਹੀ ਹੈ ਤੁਹਾਡੇ ਵੱਲੋਂ ਬੋਲ ਸ਼ੰਕਰ ਭਗਵਾਨ ਕੀ ਜੈ ਇਸ ਵਾਰ ਵੀ ਹਰ ਸਾਲ ਦੀ ਤਰ੍ਹਾਂ ਜੀ ਸ਼ੁਭਰਾਤਰੀ ਦੇ ਉੱਤੇ ਤੇ ਤਕਰੀਬਨ 2 ਮਹੀਨੇ ਤੋਂ ਪਹਿਲਾਂ ਤਿਆਰੀਆਂ ਸ਼ੁਰੂ ਕਰ ਦਿੰਦੇ ਆ ਇਸ ਵਾਰ ਵੀ 2 ਮਹੀਨੇ ਤੋਂ ਪਹਿਲਾਂ 2.5 3 ਮਹੀਨੇ ਹੋ ਗਏ ਜਿਹੜਾ ਰੰਗ ਵਗੈਰਾ ਜਿਹੜੀ ਸੰਗਤ ਨੇ ਆਉਣਾ ਉਹਨਾਂ ਦੇ ਲਈ ਪ੍ਰਬੰਧ ਕਰ ਰਹੇ ਆ ਅੱਜ ਮੀਟਿੰਗ ਵੀ ਕੀਤੀ ਗਈ ਹੈ ਦੇ ਵਿੱਚ ਕੀ ਕੀ ਫੈਸਲੇ ਲਏ ਗਏ ਇਸ ਵਿੱਚ ਸਾਰਿਆਂ ਨੂੰ ਵੱਡੀ ਜਿਹੜੇ ਆਪਣੇ ਸੇਵਾਦਾਰ ਆਏ ਸੀ ਉਹਨਾਂ ਨੂੰ ਵਧਾਈਆਂ ਦਿੱਤੀ ਗਈਆਂ ਵੀ ਹਰ ਸਾਲ ਦੀ ਤਰ੍ਹਾਂ ਤੁਸੀਂ ਜਿਹੜਾ ਕੰਮ ਆ ਹੋਰ ਵੀ ਵੱਧ ਚੜ੍ਹ ਕੇ ਹਿੱਸਾ ਲਾਓ ਤੇ ਹਰ ਇੱਕ ਨੂੰ ਜੀ ਆਇਆਂ ਕਹਿ ਕੇ ਔਲੇ ਜੈਪੋਲੇਨਾਥ ਕਹਿ ਕੇ ਆਪਣੀ ਸੇਵਾ ਨਿਭਾਓ ਤੇ ਇਸ ਵਾਰ ਸ਼ਬਰਤਰੀ ਦੇ ਵਿੱਚ ਇੱਕ ਤਾਂ ਸਟੇਜ ਦੇ ਉੱਪਰ ਸ਼ੈੱਡ ਦਾ ਸੇਵਾ ਕਰੀ ਜੀ ਜਿਹੜੀ ਕਿ ਸੰਗਤ ਲਈ ਬਹੁਤ ਮੰਗ ਸੀ ਵੀ ਮੀਂਹ ਕੜੀ ਤੋਂ ਜਾਂ ਹੋਰ ਦੁਰਤ ਸੀ ਤੇ ਬਾਕੀ ਹੁਣ ਸ਼ਬਰాత్రి ਦੀ ਹਰ ਸਾਲ ਦੀ ਤਰ੍ਹਾਂ ਪ੍ਰਸ਼ਾਸਨ ਵੱਲੋਂ ਕਾਫੀ ਸਹਿਯੋਗ ਮਿਲਦਾ ਅ ਪੁਲਿਸ ਦਾ ਹੋ ਜਾਂਦਾ ਕੰਟਰੋਲ ਹੋ ਜਾਂਦਾ ਜਿਹੜਾ ਸਾਰੀ ਲੱਖਾਂ ਦੀ ਜਿਹੜੀ ਸੰਗਤ ਆਉਂਦੀ ਆ ਉਹਨੂੰ ਕੰਟਰੋਲ ਕਰਦੀ ਆ ਅ ਮੈਡੀਕਲ ਟੀਮ ਆਂਦੀ ਆ ਸਿਵਲ ਸਰਜਨ ਸੁਨਾਲਾ ਵੱਲੋਂ ਮਾਨੂਪੁਰ ਦੀ ਜਿਹੜੀ ਸਿਵਲ ਹਸਪਤਾਲ ਦੀ ਟੀਮ ਆ ਉਹ ਆਂਦੀ ਆ ਤੇ ਫਾਇਰ ਬ੍ਰਿਗੇਡ ਦੀ ਸਰਵਿਸ ਹੋ ਜਾਂਦੀ ਆ ਤਹਿਸੀਲਦਾਰ ਸਾਹਿਬ ਅ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਰੰਦਾ ਜੀ ਇਹਦੇ ਵਿੱਚ ਪ੍ਰੋਗਰਾਮ ਕੱਟ ਉਸਟਾਰਨੇ ਆ ਪ੍ਰੋਗਰਾਮ ਦੋ ਮਾਰਚ ਨੂੰ ਮਹਾਸ਼ੇਪਰਾਮ ਦੀ ਕਥਾ ਸ਼ੁਰੂ ਹੋਏਗੀ ਜੀ ਤੇ 8 ਤਰੀਕ ਨੂੰ ਉਹਨਾਂ ਦਾ ਸਮਾਪਤੀ ਹੋਏਗੀ 7 ਤਰੀਕ ਨੂੰ ਮਹਾਤਮਾ ਦਾ ਭੰਡਾਰਾ ਹੋਏਗਾ ਸਨਮਾਨ ਹੋਏਗਾ ਉਸ ਤੋਂ ਬਾਅਦ ਸ਼ੋਭਾ ਯਾਤਰਾ ਹੋਏਗੀ ਤੇ ਸ਼ਬਰాత్రి ਦੀ ਮਾਰਨਿੰਗ ਟਾਈਮ ਚਾਰ ਪੂਜਾ ਹੁੰਦੀਆਂ ਨੇ ਉਸ ਤੋਂ ਬਾਅਦ ਸਰੰਗੀ ਜਾਂ ਰਾਹੀ ਜਲ ਚੜਦਾ ਤੇ ਦਿਨ ਦੇ ਵਿੱਚ ਜਿਹੜਾ ਸਟੇਜ ਦਾ ਪ੍ਰੋਗਰਾਮ ਆ ਜੀ ਉਹਦੇ ਵਿੱਚ ਕਲਾਕਾਰ ਨੇ ਜਿਹੜੇ ਆ ਆਪਣੇ ਭਜਨ ਕੀਰਤਨ ਕਰਨਗੇ ਰਾਤ ਦੇ ਟਾਈਮ ਜਾਗਰਣ ਆ ਜਾਂਦਾ ਜੀ ਤੇ ਆਉਣ ਵਾਲੀ ਸਰਗਰ ਦੀ ਕੀ ਕਹਿਣਾ ਚਾਹੁੰਦੇ ਜਿਹੜੀ ਸੰਗਤ ਆ ਜੀ ਉਹ ਲੱਖਾਂ ਦੀ ਗਿਣਤੀ ਦੇ ਵਿੱਚ ਆਉਂਦੀ ਆ ਸਾਰਿਆਂ ਨੂੰ ਖੁੱਲਾ ਸੱਦਾ ਦਿੰਦੇ ਆ ਵੀ ਆਓ ਸਹਿਯੋਗ ਕਰੋ ਵੱਧ ਤੋਂ ਵੱਧ ਪੂਰੇ ਨਾਥ ਦਾ ਜਿਹੜਾ ਅਸ਼ੀਰਵਾਦ ਆ ਉਹ ਪ੍ਰਾਪਤ ਕਰੋ ਤੇ ਸਾਡੇ ਭੰਡਾਰੇ ਨੇ ਜਿਹੜੇ ਉਹ ਲੱਖਾਂ ਆਪਣੇ ਸੌਆਂ ਦੀ ਗਿਣਤੀ ਦੇ ਵਿੱਚ ਲੱਖਾਂ ਦੇ ਨੇ ਜਿਹੜੇ ਲੱਖਾਂ ਸੰਗਤ ਨੂੰ ਭੋਜਨ ਵਗੈਰਾ ਬਣਾ ਕੇ ਦਿੰਦੇ ਨੇ ਤਿਆਰ ਕਰਦੇ ਨੇ ਅੱਡਾ ਅੱਡ ਸੰਸਥਾ ਨੇ ਜਿਹੜੇ ਭੰਡਾਰੇ ਤਿਆਰ ਕਰਦੀਆਂ ਨੇ ਜਾਇ ਕੋਲੇ ਜਾਇ ਪੜੋਣਾ ਦੀ ਜਾਇ ਕੋਲੇ ਕੀ ਨਾ ਜਾਇ ਕੋਲੇ ਸ਼ੰਕਰ ਜੀ ਮੇਰਾ ਨਾਮ ਨੀਲ ਕਮਲ ਸ਼ਰਮਾ ਜੀ ਕਰਮਾ ਜੀ ਅੱਜ ਮੰਡਲ ਕਮੇਟੀ ਬਰਡ ਕਮੇਟੀ ਦੀ ਫੈਸਲੇ ਨਾਲ ਜਿਹੜੀ ਫੈਸਲਾ ਹੋਦਾ ਹੈ ਸਾਰਿਆਂ ਨੂੰ ਜੈਪੋਲੇ ਸ਼ੰਕਰ ਜੀ ਜਿਵੇਂ ਕਿ ਤੁਹਾਨੂੰ ਪਤਾ ਹੈ ਕੋਲੇ ਸ਼ੰਕਰ ਜੀ ਦਾ ਸ਼ਿਵ ਵਿਆਹ ਮਹਾ ਸ਼ਿਵਰਾਤਰੀ ਆ ਰਹੀ ਹੈ 8 ਮਾਰਚ ਨੂੰ ਬੜੀ ਧੂਮ-ਧਾਮ ਨਾਲ ਮਨਾਈ ਜਾ ਰਹੀ ਹੈ ਸ਼ਿਵ ਮੁਕਤੀ ਧਾਮ ਚੱਲਾਂ ਸਮਰਾਲਾ ਜੀਲਾ ਦਾ ਵਿਹਾਨਾ ਵਿੱਚ ਮੈਨੂੰ 20-22 ਸਾਲ ਹੋ ਗਏ ਤੇ ਸੇਵਾ ਕਰਦਿਆਂ ਜਿਹੜੀਆਂ ਕਿ ਪਿਛਲੇ ਸਾਲ ਸ਼ਿਵਰਾਤਰੀ ਦੇ ਮੌਕੇ ਤੇ ਕਮੀਆਂ ਰਹਿ ਜਾਂਦੀਆਂ ਉਹਨਾਂ ਦਾ ਅੱਜ ਬਚਾਤਾਂ ਡਰਾ ਕੀਤਾ ਗਿਆ ਜਿਵੇਂ ਕਿ ਜੋੜਿਆਂ ਦੀ ਸੇਵਾ ਹੋ ਗਈ ਜਲ ਦੀ ਸੇਵਾ ਹੋ ਗਈ ਤੇ ਮੈਡੀਕਲ ਕੈਂਪ ਹੋ ਗਿਆ ਪਾਰਕਿੰਗ ਦੀ ਸਮੱਸਿਆ ਤੇ ਲੰਗਰ ਕਮੇਟੀ ਦੀ ਸਮੱਸਿਆ ਜਿਹੜੀ ਉਹਦਾ ਵਿਚਾਰ ਤਾਂ ਅੰਦਰ ਅੰਦਰ ਕੀਤਾ ਗਿਆ ਜੀ ਆਉਣ ਵਾਲੇ ਸਮੇਂ ਉਹ ਵੀ ਕਹਿਣ ਕਰਨੇ ਦੀ ਦਰਸਨ ਕਰਨਾ ਆ ਆ ਨਾਲ ਹੀ ਸੰਗਤ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਆ ਵੀ ਇੱਕ ਵਾਰੀ ਇੱਥੇ ਜ਼ਰੂਰ ਆਓ ਕੋਲੇ ਸ਼ੰਕਰ ਜੀ ਦਾ ਸ਼ਿਰਵਾਦ ਪ੍ਰਾਪਤ ਕਰੋ ਜਿਵੇਂ ਕਿ ਤੁਹਾਨੂੰ ਪਤਾ ਹੀ ਇਹ ਵਿਆਹ ਤੋਂ ਪਹਿਲਾਂ ਤਿਆਰੀਆਂ ਸ਼ੁਰੂ ਹੋਈ ਨੇ ਉੱਧੇ ਤਿਆਰੀਆਂ ਹੋ ਰਹੀਆਂ ਲੈਂਟਰ ਪੈ ਰਹੇ ਆ ਰੰਗ ਹੋ ਰਿਹਾ ਜੀ ਬਾਕੀ ਅੱਜ ਸਾਡੇ ਪ੍ਰਧਾਨ ਜੀ ਇਸ ਮੰਦਰ ਕਮੇਟੀ ਦੇ ਪ੍ਰਧਾਨ ਚੰਦਰ ਮਨ ਸ਼ਰਮਾ ਜੀ ਨੇ ਸੇਵਾਦਾਰਾਂ ਦੀਆਂ ਡਿਊਟੀਆਂ ਲਾਈਆਂ ਤੇ ਸਾਨੂੰ ਮੌਕਾ ਮਿਲਿਆ ਹਰ ਸਾਲ ਤੇ ਮੈਂ ਤਾਂ ਯੂਥ ਨੂੰ ਬੇਨਤੀ ਕਰਨਾ ਚਾਹੁੰਦਾ ਇੱਥੇ ਆਓ ਜਿਵੇਂ ਕਿ ਤੁਹਾਨੂੰ ਪਤਾ ਵੀ ਹੁਣ ਵਿਆਹ ਦੀਆਂ ਤਿਆਰੀਆਂ ਆ ਗਏ ਚਨੀਵਾਰ ਆ ਤਾਂ ਜਦੋਂ ਟੌਂਟਾ ਆ ਮਿਲਦਾ ਕੋਈ ਨਾ ਕੋਈ ਇੱਥੇ ਆ ਕੇ ਤੁਸੀਂ ਸੇਵਾ ਕਰੋ ਕੀ ਪ੍ਰੋਗਰਾਮ ਨੇ ਰਹੀ ਪ੍ਰੋਗਰਾਮ ਹੈ ਜੀ ਵੀ ਸ਼ਗਰਾਤੀ ਦੇ ਨੇ ਰਹੀ ਜਿਵੇਂ ਕਿ શ્રી ਮੁਕਤੇਸ਼ਵਰ ਨੂੰ ਸਕਾਨ ਸੇਵਾ ਸੁਸਾਇਟੀ ਦੇ ਵੱਲੋਂ ਅੱਖਾਂ ਦਾ ਕੈਂਪ ਲਾਇਆ ਜਾਂਦਾ ਅੱਖਾਂ ਦੇ ਕੈਂਪ ਤੇ ਜਿੱਦੋਂ ਆਈਆਂ ਤੇ ਅਣਕਾ ਫਰੀ ਦਿੱਤੀਆਂ ਜਾਣਗੀਆਂ ਸ਼ੇਰ ਦੇ ਪ੍ਰੋਗਰਾਮ ਵਿੱਚ ਸ਼ਾਲੂ ਨਾਰੰਗ ਜੀ ਭੋਲੇ ਸ਼ੰਕਰ ਦਾ ਗੁਣਗਾਨ ਕਰਨਗੇ ਰਾਤ ਨੂੰ ਮਹਾਦੇਵ ਸੇਵਾਦਾਰ ਬਣੋ ਜਾਗਰਣ ਜਿੰਦੇ ਵਿੱਚ ਮਨਿੰਦਰ ਬੋਗ ਜੀ ਭੋਲੇ ਸ਼ੰਕਰ ਜੀ ਦਾ ਗੁਣਗਾਨ ਕਰਨਗੇ જય ਭੋਲੇ ਨਾਥ ਹਰ ਹਰ ਮਹਾਦੇਵ ਜੀ ਨਾ ਜੀ ਜੈ ਭੋਲੇ ਨਾਥ ਜੀ ਮੇਰਾ ਨਾਮ ਆਸ਼ੀਸ਼ ਸ਼ਰਮਾ ਪਾਸ਼ੂ ਪਿੰਡ ਚهلا ਜੀ ਸੋ ਮੰਦਰ ਨਾਲ ਜੁੜੇ ਹੋਏ ਆਂ ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ੇਰ ਮੰਦਰ ਚهلا ਅੱਜ ਮੀਟਿੰਗ ਕੀਤੀ ਗਈ ਆ ਜੇ ਸਾਰੇ ਸੇਵਾਦਾਰ ਕਰਦੇ ਹੋ ਕਿ ਕੀ ਫੈਸਲਾ ਹੋਇਆ ਨਹੀਂ ਕਿ ਕੀ ਆ ਸ਼ਿਵਰਾਤਰੀ ਨੂੰ ਲਗਤੀ ਆ ਜੀ ਇਹ ਸ਼ਿਵਰਾਤਰੀ ਦੇ ਰਿਗਾਰਡਿੰਗ ਅਸੀਂ ਮੀਟਿੰਗ ਕੀਤੀ ਆ 8 ਮਾਰਚ ਦਿਨ ਸ਼ੁੱਕਰਵਾਰ ਸ਼ਿਵਰਾਤਰੀ ਦਾ ਫੰਕਸ਼ਨ ਆਏਗਾ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਰ ਚੈਲਾ ਦੇ ਵਿੱਚ ਜੀ ਅ 2 ਤਰੀਕ ਤੋਂ ਸ਼ਿਵਰਾਤਰੀ ਦਾ ਸਟਾਰਟ ਹੋ ਜਾਏਗਾ ਜੀ ਸ਼ੇਮਾ ਪ੍ਰਾਣ ਦੀ ਕਥਾ ਦੇ ਨਾਲ ਸ਼ੁਰੂ ਆਰੰਭ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਫਿਰ 7 ਤਰੀਕ ਨੂੰ ਸਮਾਪਨ ਹੈਗਾ ਤੇ ਫਿਰ ਮਹਾਤਮਾ ਦੀਪ ਹੋ ਜਾਂਦਾ ਹੋਏਗਾ ਤੇ ਸ਼ਵਰਾਤਰੀ ਦਾ ਪੂਰਾ ਫੰਕਸ਼ਨ ਲੰਗਰ ਸਟੇਜ ਦੇ ਉੱਤੇ ਜੋ ਵੀ ਹੈਗੇ ਨੇ ਜਾਗਰਣ ਉਹ ਸ਼ੁਰੂ ਹੋ ਜਾਏਗਾ ਜੀ ਕਿੰਨੇ ਕਿ ਸੇਵਾਦਾਰ ਹੁੰਦੇ ਜਿਹੜੇ ਦੀ ਸੇਵਾ ਨੂੰ ਆਉਂਦੇ ਰਹੇ ਜਿਹੜੇ ਆਈ ਹੋਈ ਸੰਗਤ ਨੂੰ ਸਾਹਮਣੇ ਦੇਖੋ ਜੀ ਸਾਡੇ ਜੋ ਜੁੜੇ ਹੋਏ ਨੇ ਮੰਦਰ ਨਾਲ ਕਾਫੀ ਸੇਵਾਦਾਰ 200 ਤੋਂ ਉੱਪਰ ਦਾ ਉਹ ਸੇਵਾਦਾਰ ਨੇ ਜਿਹੜੇ ਪਿਛਲੇ 20 ਸਾਲਾਂ ਤੋਂ ਸਾਡੇ ਨਾਲ ਚੱਲੇ ਆ ਰਹੇ ਨੇ ਤੇ ਮੈਂ ਫੇਰ ਵੀ ਸਾਰੇ ਸੇਵਾਦਾਰਾਂ ਨੂੰ ਸ਼ਰਧ ਭਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਜੋ ਐਸ ਦੇ ਵਿੱਚ ਸਾਡਾ ਸਹਿਯੋਗ ਕਰਨਾ ਚਾਹੁੰਦੇ ਨੇ ਜੋ ਵੱਧ ਤੋਂ ਵੱਧ ਆਪਣੀ ਸੇਵਾ ਦੇ ਸਗਣਪੁਰਨਾ ਤੇ ਚਰਨਾ ਦੇ ਵਿੱਚ ਉਹ ਸਾਡੇ ਨਾਲ ਕੰਟੈਕਟ ਕਰਨ ਤੇ ਉਹ ਜੋ ਇਹ ਤਿਹਾਰ ਹੈਗਾ ਆਪਣੇ ਇਲਾਕੇ ਦਾ ਸਭ ਤੋਂ ਵੱਡਾ ਤਿਹਾਰ ਆ ਸ਼ਿਵਰਾਤਰੀ ਦਾ ਕਿ ਪੰਜਾਬ ਦੇ ਵਿੱਚ ਸ਼ਿਵਰਾਤਰੀ ਮੁਕਤੇਸ਼ਰ ਮਹਾਦੇਵ ਦੀ ਸਭ ਤੋਂ ਵੱਡੀ ਭਰੀ ਜਾਂਦੀ ਆ ਸੋ ਉਸ ਲਈ ਜਿੰਨੇ ਸੇਵਾਦਾਰ ਵੱਧ ਤੋਂ ਵੱਧ ਹੋਣ ਜਿੰਨੇ ਵੀਰ ਭਰਾ ਸਾਡੇ ਸਹਿਯੋਗ ਕਰ ਸਕਦੇ ਨੇ ਉਹਨਾਂ ਲਈ ਹੱਥ ਜੋੜ ਕੇ ਅਸੀਂ ਉਹਨਾਂ ਨੂੰ ਵੈਲਕਮ ਕਰਦੇ ਆ ਜਾਂ ਜੀ ਆਇਆ ਕਹਿੰਦੇ ਆ ਵੀ ਉਹ ਸਾਡਾ ਸਹਿਯੋਗ ਕਰ ਕਿੰਨੀ ਕਿਸਮ ਦੀ ਆਉਂਦੀ ਸ਼ੁਰੂ ਸ਼ਿਵਰਾਤਰੀ ਦੀ ਸੰਗਤ ਜੀ ਜੋ ਪਿਛਲੀ ਵਾਰ ਦਾ ਐਸਟੀਮੇਟਡ ਰਾਸ਼ੀ ਸੀਗਾ ਜੀ ਉਹ 2 ਲੱਖ ਕ੍ਰੋਸ ਕਰ ਗਿਆ ਸੀਗਾ ਸੋ ਉਸ ਲਈ ਸਾਡੀ 500 ਵਲੰਟੀਅਰਸ ਦੀ ਟੀਮ ਹੈ ਪਰ ਹਰ ਸਾਲ ਜੋ ਰਾਸ਼ਦਾ ਹੈ ਉਹ ਵਧਦਾ ਜਾ ਰਿਹਾ ਸੋ ਸਾਨੂੰ ਉਸ ਲਈ ਹੋਰ ਵਲੰਟੀਅਰ ਦੀ ਜ਼ਰੂਰਤ ਪਵੇਗੀ ਤੇ ਭੋਲੇनाथ ਦੇ ਜੋ ਭਗਤ ਨੇ ਉਹਨਾਂ ਨੂੰ ਫੇਰ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਤੋਂ ਵੱਧ ਸਾਡਾ ਸਹਿਯੋਗ ਕਰੋ ਸਾਡੇ ਨਾਲ ਜੁੜੋ ਤੇ ਆਪਾਂ ਪੋਲੇਨਾਦ ਦੇ ਇਸ ਮਹਾਨ ਜੋ ਤਿਹਾਰ ਆ ਰਿਹਾ ਵਿਆਹ ਦਾ ਉਹਨੂੰ ਅੱਛੇ ਤਰੀਕੇ ਨਾਲ ਸਿਰੇ ਚੜਾ ਸਕੀਏ ਕਿੰਨੀਆਂ ਚ ਲੱਗਣਗੇ ਬੱਤੀਆਂ ਇਹ ਰੀ ਹੋਰ ਅੱਗੇ ਲੰਦਰ ਲਾਉਂਗੇ ਦੇਖੋ ਜੀ ਲੰਗਰ ਜੋ ਵੱਡੇ ਲੰਗਰ ਚੱਲਦੇ ਨੇ ਉਹ 40 ਪਲੱਸ ਹੋ ਜਾਂਦੇ ਨੇ ਔਰ ਜੋ ਛੋਟੀਆਂ ਸਟਾਲਸ ਹੁੰਦੀਆਂ ਨੇ ਤੇ ਉਹ ਵੀ 100 ਦੇ ਆਸ-ਪਾਸ ਹੋ ਜਾਂਦੀਆਂ ਨੇ ਸੋ ਐਸਟੀਮੇਟਡ ਜਿਹੜਾ ਟੋਟਲ ਨੰਬਰਸ ਆਏਗੇ ਨੇ ਉਹ 150 ਦੇ ਆਸ-ਪਾਸ ਹੁੰਦੇ ਨੇ ਪ੍ਰਸ਼ਾਸਨਰ ਬੋਲੋ ਕਿਸ ਤਰ੍ਹਾਂ ਰੋਲਡ ਮ ਆਇਆ ਹੈ ਪ੍ਰਸ਼ਾਸਨ ਵੱਲੋਂ ਸਾਨੂੰ ਹਰ ਸਾਲ ਦੀ ਤਰ੍ਹਾਂ ਪੂਰਾ ਸਹਿਯੋਗ ਮਿਲਦਾ ਸੋ ਪੁਲਿਸ ਵੱਲੋਂ ਵੀ ਸਾਨੂੰ ਪੂਰਾ ਸਹਿਯੋਗ ਮਿਲਦਾ ਜਿਸ ਦੇ ਵਿੱਚ ਪੁਲਿਸ ਖੰਨਾ ਜ਼ਿਲ੍ਹਾ ਦੇ ਵਿੱਚ ਅਸੀਂ ਪੈਨੇ ਆ ਤੇ ਸਾਨੂੰ ਪੁਲਿਸ ਵੱਲੋਂ ਵੀ ਤਕਰੀਬਨ 3-400 ਜੋ ਹੈ ਪੁਲਿਸ ਮੁਲਾਜ਼ਮ ਪ੍ਰੋਵਾਈਡ ਕੀਤਾ ਜਾਂਦਾ ਤੇ ਫਿਰ ਹੈਲਥ ਡਿਪਾਰਟਮੈਂਟ ਆ ਜਾਂਦਾ ਫਾਇਰ ਡਿਪਾਰਟਮੈਂਟ ਆ ਜਾਂਦਾ ਸੋ ਜਿੰਨੇ ਵੀ ਕੰਸਰਨ ਡਿਪਾਰਟਮੈਂਟ ਹੈਗੇ ਨੇ ਐਸ ਡੀ ਐਮ ਸਾਹਿਬ ਦੇ ਜੋ ਐਡਮਿਨਿਸਟ੍ਰੇਸ਼ਨ ਦੇ ਵਿੱਚ ਟੀਮ ਆ ਗਈ ਉਹਨਾਂ ਵੱਲੋਂ ਹਰ ਜੋ ਗਵਰਨਮੈਂਟ ਦਾਇਰਾ ਹੈਗਾ ਪੂਰਾ ਸਾਨੂੰ ਸਹਿਯੋਗ ਮਿਲਦਾ ਸੋ ਅੱਗੇ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਸਾਨੂੰ ਜੋ ਬਣਦਾ ਸਹਿਯੋਗ ਆ ਉਹ ਪੂਰਾ ਦਿੱਤਾ ਜਾਵੇ ਜੇ ਕੋਈ ਸੇਵਾਦਾਰ ਜੋੜਨਾ ਚਾਹੁੰਦਾ ਤਾਂ ਕਿਸ ਨੰਬਰ ਤੇ ਉਹਨਾਂ ਨਾਲ ਕੰਟੈਕਟ ਕਰਾਇਆ ਜਾਂ ਕੋਈ ਨੰਬਰ ਜੀ ਅ ਮੇਰਾ ਨੰਬਰ ਹੈ ਜੀ 9815509783 9815509783 ਮੇਰਾ ਨਾਮ ਆਸ਼ੀਸ਼ ਹੈ ਜੀ ਸੋ ਮੇਰੇ ਨਾਲ ਤੁਸੀਂ ਕੰਟੈਕਟ ਕਰੋ ਤੇ ਹਰ ਸ਼ਨੀਵਾਰ ਐਤਵਾਰ ਅਸੀਂ ਮੰਦਿਰ ਦੇ ਵਿੱਚ ਹੀ ਸੇਵਾ ਕਰਦੇ ਆਂ ਤੇ ਸ਼ਵਰਾਤਰੀ ਦੀਆਂ ਤਿਆਰੀਆਂ ਦੇ ਵਿੱਚ ਲੱਗੇ ਹੋਏ ਆ ਸੋ ਇੱਥੇ ਆ ਕੇ ਵੀ ਤੁਸੀਂ ਕੋਆਰਡੀਨੇਟ ਕਰ ਸਕਦੇ ਹੋ ਠੀਕ ਹੈ ਜੈ ਬੋਲਾ ਜੈ ਬੋਲਾ ਜੀ ਥੈਂਕ ਯੂ ਸੋ ਮਚ ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੋਂ ਜਲਦ ਪਹੁੰਚ ਜਾਏ ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ